Hello, welcome you all in my channel Concept Guru A K ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, ਪਲੱਸ ਟੂ Political Science ਦੀ ਇਹ ਵੀਡੀਓ ਹੈ ਤੇ ਬੈਕ ਐਕਸਰਸਾਈਜ਼ ਆਪਾਂ ਸੋਲਵ ਕਰ ਰਹੇ ਸੀ। ਅੱਜ ਲੈਸਨ ਨੰਬਰ ਪੰਜ ਦੀ ਬੈਕ ਐਕਸਰਸਾਈਜ਼ ਆਪਾਂ ਸੋਲਵ ਕਰ ਰਹੇ ਹਾਂ। ਲੋਕਮਤ ਚੈਪਟਰ ਦਾ ਨਾਮ ਹੈ, Public Opinion. ਆਓ ਦੇਖੀਏ ਇਹਦੀ ਬੈਕ ਐਕਸਰਸਾਈਜ਼। ਛੋਟੇ ਕੁਐਸਚਨ ਆਪਾਂ ਸੋਲਵ ਕਰ ਰਹੇ ਹਾਂ, ਵੱਡੇ ਪ੍ਰਸ਼ਨ ਤੁਸੀਂ ਖੁਦ ਚੈਪਟਰ ਵਿੱਚੋਂ ਦੇਖਣੇ ਆ, ਲੱਭਣੇ ਆ। ਸੋ ਪਹਿਲਾ ਪ੍ਰਸ਼ਨ ਹੈ ਬੇਟਾ, ਲੋਕਮਤ ਦੇ ਨਿਰਮਾਣ ਕਰਨ ਵਾਲੇ ਸਾਧਨ ਹਨ। ਕਿਹੜੇ ਸਾਧਨ ਨੇ? ਸੋਸ਼ਲ ਮੀਡੀਆ ਵੀ ਹੈ, ਵਿਦਿਅਕ ਅਦਾਰੇ ਵੀ ਹੈ, ਰਾਜਨੀਤਿਕ ਸਾਹਿਤ ਵੀ ਹੈ। ਤੇ ਆਨਸਰ ਕੀ ਬਣ ਗਿਆ? ਇਹ ਸਾਰੇ। ਦੂਜਾ ਕੁਐਸਚਨ ਹੈ, ਜਾਤੀ ਦਾ ਖਾਤਮਾ ਕਿਤਾਬ ਦਾ ਲੇਖਕ ਕੌਣ ਹੈ? ਜਾਤੀ ਦਾ ਖਾਤਮਾ ਕਿਤਾਬ ਦਾ ਲੇਖਕ ਡਾਕਟਰ ਬੀ ਆਰ ਅੰਬੇਦਕਰ ਹੈ। ਤੀਜਾ ਪ੍ਰਸ਼ਨ ਹੈ, ਸੋਸ਼ਲ ਮੀਡੀਆ ਵਰਤਮਾਨ ਸਮੇਂ ਰਾਜਨੀਤੀ ਵਿੱਚ ਕਿਸ ਨੂੰ ਵੱਧ ਪ੍ਰਭਾਵਿਤ ਕਰ ਰਿਹਾ ਹੈ? ਲੋਕਮਤ ਨੂੰ। ਕਿਹਨੂੰ ਪ੍ਰਭਾਵਿਤ ਕਰ ਰਿਹਾ? ਲੋਕਮਤ ਨੂੰ। ਨੈਕਸਟ ਕੁਐਸਚਨ ਹੈਗਾ ਜੀ, ਡੈਸ਼ ਸੋਸ਼ਲ ਸਾਈਟਸ ਦਾ ਲੋਕਮਤ ਉੱਪਰ ਬਹੁਤ ਪ੍ਰਭਾਵ ਪੈ ਰਿਹਾ ਅੱਜ ਕੱਲ। ਇੱਥੇ ਵਰਡ ਅੱਜ ਕੱਲ ਬਿਲਕੁਲ ਢੁਕਵਾਂ ਵਰਡ ਹੈ। ਅੱਜ ਕੱਲ ਸੋਸ਼ਲ ਸਾਈਟਸ ਦਾ, ਖਾਲੀ ਥਾਂ ਕੀ ਵੀ ਲਿਖਣਾ ਮੈਂ, ਅੱਜ ਕੱਲ। ਅੱਜ ਕੱਲ ਸੋਸ਼ਲ ਸਾਈਟਸ ਦਾ ਲੋਕਮਤ ਉੱਪਰ ਬਹੁਤ ਪ੍ਰਭਾਵ ਪੈ ਰਿਹਾ। ਦੂਜਾ ਪ੍ਰਸ਼ਨ ਹੈ, ਵੀਜ਼ੇ ਲਈ ਇੰਤਜ਼ਾਰ ਪੁਸਤਕ ਦਾ ਲੇਖਕ ਦੁਆਰਾ ਲਿਖੀ ਗਈ ਹੈ। ਕਿਹਦੇ ਦੁਆਰਾ ਲਿਖੀ ਗਈ ਹੈ? ਡਾਕਟਰ ਬੀ ਆਰ ਅੰਬੇਦਕਰ ਦੁਆਰਾ ਲਿਖੀ ਗਈ ਹੈ ਪੁਸਤਕ ਵੀਜ਼ੇ ਲਈ ਇੰਤਜ਼ਾਰ। ਵੀਜ਼ਾ ਜਿਹੜਾ ਬਾਹਰ ਜਾਣ ਵਾਸਤੇ ਹੁੰਦਾ। ਨੈਕਸਟ ਹੈਗਾ, ਪੰਜਾਬ ਦੀ ਜਵਾਨੀ ਵੱਡੇ ਪੱਧਰ ਤੇ ਵਿਦੇਸ਼ੀ ਵੱਲ ਕੀ ਕਰ ਰਹੀ ਹੈ? ਪਲਾਇਨ ਕਰ ਰਹੀ ਹੈ, ਮਾਈਗ੍ਰੇਟ ਕਰ ਰਹੀ ਹੈ ਜਾਂ ਪ੍ਰਵਾਸ ਕਹਿ ਸਕਦੇ ਹੋ। ਵਰਡ ਪ੍ਰਵਾਸ ਪੰਜਾਬੀ ਦਾ ਵਰਡ ਹੈਗਾ, ਉਹ ਲਿਖ ਸਕਦੇ ਹੋ, ਪ੍ਰਵਾਸ ਕਰ ਰਹੀ ਹੈ। ਇੱਕ ਸ਼ਬਦ ਪਲਾਇਨ ਵੀ ਹੈਗਾ, ਹਾਲਾਂਕਿ ਇਹ ਸ਼ਬਦ ਹਿੰਦੀ ਦਾ, ਮਾਈਗ੍ਰੇਟ ਸ਼ਬਦ ਅੰਗਰੇਜ਼ੀ ਦਾ। ਨੈਕਸਟ ਹੈਗਾ, ਲੋਕਮਤ ਅਤੇ ਬਹੁਮਤ ਵਿੱਚ ਕੋਈ ਫਰਕ ਨਹੀਂ ਹੈ। ਇਹ ਸਟੇਟਮੈਂਟ ਸਹੀ ਹੈ ਜਾਂ ਗਲਤ? ਇਹ ਸਟੇਟਮੈਂਟ ਗਲਤ ਹੈ। ਪੰਜਾਬ ਦਾ ਪਾਣੀ ਗੈਰ ਰਿਪੇਰੀਅਨ ਸੂਬਿਆਂ ਨੂੰ ਜਾ ਰਿਹਾ ਹੈ। ਇਹ ਸਹੀ ਹੈ ਜਾਂ ਗਲਤ ਹੈ? ਇਹ ਬਿਲਕੁਲ ਸਹੀ ਸਟੇਟਮੈਂਟ ਹੈ। ਲੋਕਮਤ ਜਨਤਕ ਮੁੱਦਿਆਂ ਨੂੰ ਉਜਾਗਰ ਕਰਦਾ ਹੈ, ਬਿਲਕੁਲ ਸਹੀ ਹੈ। ਲੋਕਮਤ ਨੂੰ ਪ੍ਰਭਾਵਿਤ ਕਰਨ ਵਾਲਾ ਸਮਾਜਿਕ ਤੱਤ ਕਿਹੜਾ ਹੈ? ਜਾਤ ਪਾਤ ਸਮਾਜਿਕ ਤੱਤ ਹੈ। ਅਗਲਾ ਕੁਐਸਚਨ ਹੈ, ਲੋਕਮਤ ਨਿਰਮਾਣ ਲਈ ਦੇ ਬਿਜਲਈ ਸਾਧਨਾਂ ਦਾ ਨਾਮ ਲਿਖੋ। ਟੀਵੀ ਹੈ, ਟੈਲੀਵਿਜ਼ਨ, ਰੇਡੀਓ, ਇਹ ਸਾਰੇ ਬਿਜਲਈ ਸਾਧਨ ਨੇ। ਸੋ ਇਹ ਬੇਟਾ ਛੋਟੇ ਕੁਐਸਚਨ ਸੀ ਜਿਹੜੇ ਆਪਾਂ ਡਿਸਕਸ ਕੀਤੇ ਨੇ, ਤੁਹਾਨੂੰ ਆਨਸਰ ਦੱਸੇ ਨੇ, ਬਿਲਕੁਲ ਤੁਹਾਨੂੰ ਹੈਲਪਫੁਲ ਹੋਣਗੇ।
ਅਹ ਜਿਹੜੇ ਵੱਡੇ ਪ੍ਰਸ਼ਨ ਨੇ, ਉਹਨਾਂ 'ਚ ਹੈਗਾ ਲੋਕਮਤ ਦੇ ਤੋਂ ਤੁਹਾਡਾ ਕੀ ਭਾਵ ਹੈ? ਇਹ ਆਨਸਰ ਤੁਸੀਂ ਲੱਭਣਾ ਵਾ। ਲੋਕਮਤ ਦੀਆਂ ਚਾਰ ਵਿਸ਼ੇਸ਼ਤਾਵਾਂ ਲਿਖੋ। ਲੋਕਮਤ ਦੀ ਲੋਕਤੰਤਰ ਵਿੱਚ ਮਹੱਤਤਾ ਬਾਰੇ ਲਿਖੋ। ਆਦਰਸ਼ ਸਿੱਖਿਆ ਪ੍ਰਣਾਲੀ ਸਵ ਸਵਰਥ ਲੋਕਮਤ, ਸਵਸਥ ਲਿਖਣਾ ਸੀ ਇੱਥੇ, ਵਰਡ ਲਿਖਣਾ ਸੀ ਵਰਡ ਸਵਸਥ। ਇੱਥੇ ਹੈਗਾ ਸਵਸਥ, ਮਤਲਬ ਹੈਲਦੀ। ਸਵਸਥ, ਸਪੈਲਿੰਗ ਗਲਤ ਹੈ, ਤੁਸੀਂ ਸਹੀ ਕਰ ਲੈਣੇ ਹੈ। ਸਵਸਥ ਲੋਕਮਤ ਦੇ ਨਿਰਮਾਣ ਲਈ ਕਿਵੇਂ ਸਹਾਇਕ ਹੈ, ਯਾਨੀ ਹੈਲਦੀ ਜਿਹੜਾ Public Opinion ਹੈ। ਲੋਕਮਤ ਵਿੱਚ ਬਿਰਤਾਂਤ ਦੀ ਮਹੱਤਤਾ ਬਾਰੇ ਲਿਖੋ ਵੀ ਕਿਵੇਂ ਅਹ, ਚੀਜ਼ਾਂ ਜਿਹੜੀਆਂ ਨੇ ਐਕਸਪਲੇਨ ਹੋਣੀਆਂ ਨੇ। ਸੋ ਇਹ ਬੇਟਾ ਸਾਰੇ ਪ੍ਰਸ਼ਨ ਜਿਹੜੇ ਸੀਗੇ, ਇਹ ਅਹ, ਇਹਨਾਂ ਦੇ ਉੱਤਰ ਜਿਹੜੇ ਨੇ, ਇਹ ਤੁਸੀਂ ਆਪ ਆਪਣੇ ਬੁੱਕ ਵਿੱਚੋਂ ਲੱਭਣੇ ਨੇ, ਠੀਕ ਹੈ? ਇਹਦੇ ਨਾਲ ਹੀ ਕੁਝ ਵੱਡੇ ਪ੍ਰਸ਼ਨ ਸੀਗੇ। ਲੋਕਮਤ ਨਿਰਮਾਣ ਕਰਨ ਵਾਲੇ ਸਾਧਨਾਂ ਦਾ ਵਰਣਨ ਕਰੋ, ਲੋਕਮਤ ਦੀਆਂ ਵਿਸ਼ੇਸ਼ਤਾਵਾਂ, ਸਵਸਥ ਲੋਕਮਤ ਦੇ ਨਿਰਮਾਣ ਲਈ ਸਹਾਇਕ ਤੱਤ। ਇਹ ਵੱਡੇ ਪ੍ਰਸ਼ਨ ਨੇ ਜਿਹੜੇ ਆ ਪੰਜਾਹ ਸੱਠ ਲਾਈਨਾਂ ਵਾਲੇ ਪ੍ਰਸ਼ਨ ਸੀਗੇ, ਉਹ ਹਾਲਾਂਕਿ ਇਹਦੇ ਵਿੱਚ ਦਿੱਤੇ ਨਹੀਂ ਹੋਏ, ਠੀਕ ਹੈ? ਸੋ ਦੇਖਦੇ ਰਹੋ Concept Guru AK ਚੈਨਲ। ਮੈਂ ਜਿਹੜੀ ਲਾਈਵ ਕਲਾਸ ਲਗਾਉਣਾ ਵਾ, ਉਹਦੇ ਵਿੱਚ ਇਹ ਵੱਡੇ ਪ੍ਰਸ਼ਨਾਂ ਦੇ ਉੱਤਰ ਵੀ ਦਿੱਤੇ ਜਾਣਗੇ, ਠੀਕ ਹੈ? ਤੁਸੀਂ ਜਰੂਰ ਅਟੈਂਡ ਕਰਨੀ। ਦੇਖਦੇ ਰਹੋ Concept Guru AK channel. Thank you.